ਸੋ ਆਪਾਂ ਪਹੁੰਚ ਚੁੱਕੇ ਆਂ ਖੇਤ ਦੇ ਵਿੱਚ ਤੇ ਇਹ ਮੋਟਰ ਆ ਸਾਹਮਣੇ। ਤੇ ਆ ਜਿਹੜੀਆਂ ਆਪਾਂ ਖੇਲਾਂ ਪਾਈਆਂ ਵਾ, ਵੱਟਾਂ ਪਾਈਆਂ ਵਾ, ਇਹਨਾਂ ਉੱਪਰ ਜਿਹੜੀਆਂ ਦੋ ਫਸਲਾਂ ਹੋਰ ਆ, ਤੁਹਾਨੂੰ ਉਹਨਾਂ ਬਾਰੇ ਦੱਸਾਂਗੇ ਕੀ ਬੀਜਿਆ ਇਹਨਾਂ ਦੇ ਉੱਪਰ। ਤੇ ਆਹ ਜਿਹੜੀ ਵਿਚਾਲੇ ਆ, ਇਹ ਮੂੰਗੀ ਆ ਤੇ ਤਕਰੀਬਨ ਹਫਤਾ ਹੋ ਚੁੱਕਿਆ। ਤੇ ਮੂੰਗੀ ਜਿਹੜੀ ਆ, ਆਪਾਂ ਸੁੱਕੇ ਵਾਹਣ ਨੂੰ ਵਾਹ ਕੇ, ਛੱਟਾ ਦੇ ਕੇ ਤੇ ਮੂੰਗੀ ਫੇਰ ਬੀਜੀ ਸੀ। ਤੇ ਸੋ ਮੂੰਗੀ ਜਿਹੜੀ ਆ ਜ਼ਮੀਨ ਚੋਂ ਨਿਕਲ ਆਈ ਆ ਤੇ ਕਾਫੀ ਜਿਹੜੇ ਆ ਮੂੰਗੀ ਦੇ ਆ ਜਿਹੜੇ ਬੀਜ ਹਾਲੇ ਉੱਗ ਰਹੇ ਨੇ ਤੇ ਹਾਲੇ ਖੇਤ ਜਿਹੜਾ ਪੂਰਾ ਹਰਿਆ ਨਹੀਂ ਹੋਇਆ, ਦੂਰੋਂ ਨਹੀਂ ਦਿਸਦੀ। ਤੇ ਕਈ ਜਗ੍ਹਾ ਤੇ ਥੋੜਾ ਵਿਰਲੀ ਉੱਗੀ ਆ, ਉੱਗ ਰਹੀ ਆ ਤੇ ਜ਼ਮੀਨ ਦੇ ਵਿੱਚੋਂ ਨਿਕਲ ਰਹੀ ਆ। ਸੋ ਇਹ ਆ ਮੂੰਗੀ। ਸੋ ਇਸ ਵਾਰ ਮੈਂ ਨਵਾਂ ਐਕਸਪੈਰੀਮੈਂਟ ਕੀਤਾ ਆਪਣੀ ਖੇਤ ਦੇ ਵਿੱਚ। ਸੋ ਨਵਾਂ ਐਕਸਪੈਰੀਮੈਂਟ ਤਾਂ ਕਹਿ ਰਿਹਾ ਕਿਉਂਕਿ ਮੈਂ ਪਹਿਲੀ ਵਾਰ ਕੀਤਾ ਵਾ। ਕਿਸਾਨ ਮੇਰੇ ਵੀਰ ਭਰਾ ਤੇ ਕਾਫੀ ਸਮੇਂ ਤੋਂ ਇਹਨਾਂ ਫਸਲਾਂ ਦੇ ਨਾਲ ਕਿਸਾਨੀ ਕਰ ਰਹੇ ਨੇ। ਤੇ ਹੁਣੇ ਹੁਣੇ ਕਣਕ ਦੀ ਵਾਢੀ ਹੋਈ ਆ। ਕਣਕ ਦੀ ਵਾਢੀ ਤੋਂ ਬਾਅਦ ਖੇਤ ਜਿਹੜੇ ਆ ਚਾਲੀ ਪੰਤਾਲੀ ਦਿਨ ਵਿਹਲੇ ਰਹਿੰਦੇ ਆ। ਸੋ ਕਈ ਤੇ ਵਾਹਣ ਵਾਹ ਕੇ ਸੁੱਕੇ ਛੱਡ ਦਿੰਦੇ ਆ ਤੇ ਕਈ ਵੀਰ ਭਰਾ ਵਾਹਣ ਨੂੰ ਭਰਦੇ ਆ, ਠੰਡੇ ਕਰਦੇ ਆ। ਸੋ ਦੋਨੇ ਚੀਜ਼ਾਂ ਹੀ ਸਹੀ ਆ। ਜੇ ਕੋਈ ਫਸਲ ਲੈ ਲਓ, ਉਹ ਵੀ ਸਹੀ ਆ। ਜੇ ਵਾਹਣ ਨੂੰ ਆਪਾਂ ਵਿਹਲਾ ਵੀ ਰੱਖਦੇ ਆ ਤੇ ਉਹ ਵੀ ਗਲਤ ਨਹੀਂ ਆ, ਉਹ ਵੀ ਸਹੀ ਆ, ਕਿਉਂਕਿ ਵਾਹਣ ਦੇ ਤੱਤ ਪੂਰੇ ਹੋ ਜਾਂਦੇ ਆ। ਸੋ ਜਿਹੜੀਆਂ ਫਸਲਾਂ ਆਪਾਂ ਬੀਜੀਆਂ ਵਾ, ਇਹਨਾਂ ਬਾਰੇ ਤੁਹਾਨੂੰ ਜਾਣੂ ਕਰਵਾਉਂਦੇ ਆ। ਸੋ ਤਿੰਨ ਫਸਲਾਂ ਵਾ ਇਹ, ਇੱਕੇ ਹੀ ਖੇਤ ਦੇ ਵਿੱਚ ਮੈਂ ਐਕਸਪੈਰੀਮੈਂਟ ਕਰ ਰਿਹਾ ਵਾਂ। ਕਿ ਐਕਸਪੈਰੀਮੈਂਟ ਦਾ ਮਤਲਬ ਕਿ ਮੈਂ ਦੇਖਣਾ ਵਾ ਕਿ ਇਹਨਾਂ ਦੇ ਵਿੱਚ ਕੀ ਆਮਦਨ ਆ, ਕਿੰਨਾ ਸਮਾਂ ਲੈਂਦੀਆਂ ਇਹ ਤੇ ਕਿੰਨਾ ਖਰਚ ਆਉਂਦਾ ਏ, ਤੇ ਕੀ ਇਹ ਆ ਝੋਨੇ ਤੋਂ ਕਿੰਨੇ ਦਿਨ ਪਹਿਲਾਂ ਤਿਆਰ ਹੁੰਦੀਆਂ ਵਾ। ਤੇ ਸੋ ਦਿਖਾਉਂਦੇ ਆ ਤੁਹਾਨੂੰ। ਇੱਕ ਤਾਂ ਹੋ ਗਈ ਆ ਜੀ ਆਪਣੇ ਕੋਲ ਮੂੰਗੀ, ਮੂੰਗੀ ਆ ਤੇ ਮੂੰਗੀ ਦੇ ਨਾਲ ਦੋ ਫਸਲਾਂ ਹੋਰ ਆ, ਉਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਆ।
ਸੋ ਇਹ ਤੇ ਆ ਜਿਹੜਾ ਵਿਚਾਲੇ ਜਿਹੜਾ ਖੇਤ ਆ ਨਾ ਜਿੰਨਾ ਵੀ, ਇਹ ਤੇ ਮੂੰਗੀ ਬੀਜੀ ਆ। ਤੇ ਜਿਹੜੀਆਂ ਆ ਪਾਸੇ ਆਪਾਂ ਖੇਲਾਂ ਪਾਈਆਂ, ਵੱਟਾਂ ਪਾਈਆਂ ਵਾ, ਇਹਨਾਂ ਦੇ ਉੱਪਰ ਜਿਹੜਾ ਆਪਾਂ ਦੋ ਖੇਲਾਂ ਤੇ ਮੂਲੀ ਲਗਾਈ ਆ। ਮੂਲੀ ਤਾਂ ਲਗਾਈ ਆ ਕਿ ਜਿਹੜਾ ਮੂਲੀ ਦਾ ਸਮਾਂ ਹੈਗਾ ਜੀ, ਚਾਲੀ ਕੁ ਦਿਨ 'ਚ ਮੂਲੀ ਇਹ ਤਿਆਰ ਹੋ ਜਾਂਦੀ ਆ। ਹੁਣ ਪਤਾ ਨਹੀਂ ਕਿ ਉਸ ਸਮੇਂ ਮੂਲੀ ਆਪਾਂ ਨੂੰ ਕਿੰਨਾ ਪ੍ਰੋਫਿਟ ਦਵੇ ਦਵੇ ਜਾਂ ਨਾ ਦਵੇ, ਇਸ ਚੀਜ਼ ਦਾ ਨਹੀਂ ਪਤਾ, ਕਿਉਂਕਿ ਪਹਿਲੀ ਵਾਰ ਮੈਂ ਇਹ ਚੀਜ਼ ਕੀਤੀ ਆ। ਤੇ ਬਾਕੀ ਕਿਸਾਨ ਭਰਾਵਾਂ ਨੂੰ ਤਾਂ ਪਤਾ ਹੀ ਹੋਣਾ। ਸੋ ਆਹ ਮੂਲੀ ਵੀ ਜਿਹੜੀ ਆ ਦੂਜੀਆਂ ਦੋ ਖੇਲਾਂ ਦੇ ਉੱਪਰ ਆਪਾਂ ਟਿੰਡੇ ਲਗਾਏ ਸੀ, ਤੇ ਟਿੰਡੇ ਜਿਹੜੇ ਆ ਉਹ ਚਾਲੀ ਦਿਨ ਤੋਂ ਉੱਪਰ ਚਲੇ ਜਾਂਦੇ ਆ। ਤੇ ਕਿਉਂਕਿ ਇਹ ਵੱਲਾਂ ਹੁੰਦੀਆਂ ਵਾ, ਵੱਲਾਂ ਕਾਫੀ ਲੰਮਾ ਸਮਾਂ, ਥੋੜ੍ਹਾ ਮੂਲੀ ਤੋਂ ਵੱਧ ਸਮਾਂ ਚੱਲਦੀਆਂ ਨੇ, ਪਰ ਮਰਜ਼ੀ ਆਪਣੀ ਆ, ਦੇਖ ਲਾਂਗੇ, ਨਹੀਂ ਤੇ ਜਿੰਨਾ ਦੇਣਗੀਆਂ ਸੋ ਇਹ ਵੱਲਾਂ ਓਨਾ ਹੀ ਸਹੀ। ਦੇਖੋ ਟਿੰਡੇ ਵੀ ਜਿਹੜੇ ਆ ਉਹ ਉੱਗਣੇ ਸਟਾਰਟ ਹੋ ਗਏ ਆ। ਇਹ ਖੇਲ ਦੇ ਉੱਪਰ ਲਗਾਏ ਸੀਗੇ। ਪੈਲੀ ਤੁਹਾਨੂੰ ਮੈਂ ਸਾਰੀ ਦਿਖਾਤੀ ਆ ਤੇ ਜੋ ਜੋ ਬੀਜਿਆ ਤੁਹਾਨੂੰ ਮੈਂ ਉਹ ਵੀ ਦੱਸ ਦਿੱਤਾ ਕਿ ਵਿਚਾਲੇ ਇਹ ਮੂੰਗੀ ਬੀਜ ਦਿੱਤੀ ਆ ਤੇ ਸਾਈਡਾਂ ਤੇ ਜਿਹੜੀਆਂ ਵੱਟਾਂ ਪਾ ਕੇ ਤੇ ਮੂਲੀਆਂ ਤੇ ਟਿੰਡੇ ਲਗਾ ਦਿੱਤੇ ਆ। ਸੋ ਜੇ ਇਹ ਗਲਤ ਕਰ ਰਹੇ ਆ ਤਾਂ ਵੀ ਦੱਸ ਦਿਓ, ਤੇ ਜੇ ਸਹੀ ਕਰ ਰਹੇ ਆ ਤੇ ਰਾਏ ਦੇ ਦਿਓ ਕਿ ਦੇਖਦੇ ਆ ਜੀ ਮੂੰਗੀ ਨੂੰ ਅੱਗੇ ਆਉਣ ਵਾਲੇ ਸਮੇਂ 'ਚ ਕੀ ਸਪਰੇਅ ਕਰਨੀ ਪੈਂਦੀ ਆ ਕਿ ਨਹੀਂ ਕਰਨੀ ਪੈਂਦੀ। ਮੌਸਮ ਵੀ ਕਈ ਵਾਰ ਇੰਨਾ ਕੁ ਬਾਰਿਸ਼ ਵਾਲਾ ਹੋ ਜਾਂਦਾ ਵਾ ਕਿ ਮੌਸਮ ਵੀ ਕਈ ਵਾਰ ਬਰਸਾਤਾਂ ਵਾਲਾ ਹੋ ਜਾਂਦਾ ਕਿ ਮੂੰਗੀ ਨੂੰ ਪਾਣੀ ਦੀ ਲੋੜ ਨਹੀਂ ਹੁੰਦੀ। ਕਈ ਵਾਰ ਔੜ ਦਾ ਮੌਸਮ ਪੈ ਜਾਂਦਾ ਤੇ ਮੂੰਗੀ ਨੂੰ ਇੱਕ ਪਾਣੀ ਦੀ ਲੋੜ ਪੈ ਸਕਦੀ ਆ। ਸੋ ਇਹ ਹੁਣ ਸਮਾਂ ਦੱਸੂਗਾ, ਆਪਾਂ ਤੇ ਬੀਜੀ ਆ ਰੱਬ ਆਸਰੇ, ਤੇ ਆਪਣਾ ਫਰਜ਼ ਸੀਗਾ ਪੈਲੀ ਦੇ ਵਿੱਚ ਬੀਜ ਬੀਜਣਾ, ਅੱਗੇ ਪਰਮਾਤਮਾ ਦੇ ਹੱਥ ਆ ਤੇ ਕਿਸਮਤ ਦੇ ਹੱਥ ਆ। ਸੋ ਠੀਕ ਆ ਜੀ, ਜੇ ਸਹੀ ਕਰ ਰਹੇ ਆ ਤਾਂ ਵੀ ਦੱਸ ਦਿਓ, ਜੇ ਗਲਤ ਕਰ ਰਹੇ ਆ ਤੇ ਤਾਂ ਵੀ ਦੱਸ ਦਿਓ ਜੀ।